ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਅਸੀਂ ਜਦੋਂ ਵੀ ਮੁਸ਼ਕਿਲ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਦਿਲੋਂ ਯਾਦ ਕੀਤਾ ਏ।
ਅਸੀਂ ਜਦੋਂ ਵੀ ਮੁਸ਼ਕਿਲ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਦਿਲੋਂ ਯਾਦ ਕੀਤਾ ਏ,
ਸਾਨੂੰ ਡਿੱਗਣ ਤੋਂ ਪਹਿਲਾਂ ਹੀ ਸਾਨੂੰ ਮਿਲਦਾ ਸਹਾਰਾ ਏ।
ਤੇ ਜਦੋਂ ਜਦੋਂ ਵੀ ਸਾਨੂੰ ਕਿਸੇ ਤੂਫਾਨ ਨੇ ਉਜਾੜਿਆ ਏ,
ਤੇ ਜਦੋਂ ਜਦੋਂ ਵੀ ਸਾਨੂੰ ਕਿਸੇ ਵੀ ਤੂਫਾਨ ਨੇ ਉਜਾੜਿਆ ਏ,
ਤੇ ਬਾਬਾ ਦੀਪ ਸਿੰਘ ਜੀ ਕਹਿੰਦੇ ਨੇ, ਤੁਸੀਂ ਕਿਉਂ ਡਰਦੇ ਹੋ? ਤੁਹਾਡੇ ਪਿੱਛੇ ਮੇਰਾ ਸਹਾਰਾ ਏ। ਐਂਡਲੀ।
ਬਾਪੂ ਕਿਰਪਾ ਜੋ ਡੋਲਣ ਤੂੰ ਦਿੰਦਾ ਨਹੀਂ, ਜ਼ੋਰ ਔਕੜਾਂ ਤੇ ਲੋਕਾਂ ਦਾ ਤਾਂ ਲੱਗਿਆ ਐ। ਕੋਈ ਰੋਕਦਾ ਨਹੀਂ ਕੰਮ ਬਾਬਾ ਖੰਡੇ ਵਾਲਿਆ, ਮੈਂ ਤੇਰੇ ਤੇ ਜਦੋਂ ਦਾ ਸਭ ਛੱਡਿਆ।
ਹੱਥਾਂ ਨਾਲ ਕੀਤਾ ਗਿਆ ਦਾਨ ਤੇ ਸੱਚੇ ਮਨ ਨਾਲ ਲਿਆ ਗਿਆ ਬਾਬਾ ਦੀਪ ਸਿੰਘ ਜੀ ਦਾ ਨਾਮ।
ਹੱਥਾਂ ਨਾਲ ਕੀਤਾ ਦਾਨ ਤੇ ਸੱਚੇ ਮਨ ਨਾਲ ਲਿਆ ਬਾਬਾ ਦੀਪ ਸਿੰਘ ਜੀ ਦਾ ਨਾਮ ਕਦੇ ਵਿਅਰਥ ਨਹੀਂ ਜੇ ਜਾਂਦਾ।
ਹੱਥਾਂ ਨਾਲ ਕੀਤਾ ਗਿਆ ਦਾਨ ਤੇ ਸੱਚੇ ਮਨ ਨਾਲ ਲਿਆ ਗਿਆ ਬਾਬਾ ਦੀਪ ਸਿੰਘ ਜੀ ਦਾ ਨਾਮ।
ਹੱਥਾਂ ਨਾਲ ਕੀਤਾ ਦਾਨ ਤੇ ਸੱਚੇ ਮਨ ਨਾਲ ਲਿਆ ਬਾਬਾ ਦੀਪ ਸਿੰਘ ਜੀ ਦਾ ਨਾਮ ਕਦੇ ਵਿਅਰਥ ਨਹੀਂ ਜੇ ਜਾਂਦਾ। ਧੰਨ ਬਾਬਾ ਦੀਪ ਸਿੰਘ ਜੀ। ਪਿਆਰ ਦੁਨੀਆ ਨਾਲ ਕੀਤਾ ਤਾਂ ਬਦਨਸੀਬ ਹੋ ਗਏ, ਪਿਆਰ ਬਾਬਾ ਦੀਪ ਸਿੰਘ ਜੀ ਨਾਲ ਕੀਤਾ ਤੇ ਉਹਨਾਂ ਦੇ ਕਰੀਬ ਹੋ ਗਏ। ਪੱਲਾ ਛੱਡ ਕੇ ਦੁਨੀਆ ਦਾ ਜਦੋਂ ਦਾ ਬਾਬਾ ਦੀਪ ਸਿੰਘ ਜੀ ਦਾ ਹੱਥ ਫੜਿਆ, ਤਾਂ ਸੱਚ ਜਾਣਿਓ ਉਦੋਂ ਦੇ ਚੰਗੇ ਨਸੀਬ ਹੋ ਗਏ। ਤਾਂ ਸੱਚ ਜਾਣਿਓ ਉਦੋਂ ਦੇ ਚੰਗੇ ਨਸੀਬ ਹੋ ਗਏ।
ਜਦੋਂ ਤੱਕ ਜੀਂਦੇ ਆਂ ਤੁਹਾਡੇ ਕੋਲ ਹੀ ਆਵਾਂਗੇ।
ਜਦੋਂ ਤੱਕ ਜੀਂਦੇ ਆਂ ਤੁਹਾਡੇ ਕੋਲ ਹੀ ਆਵਾਂਗੇ। ਬਾਕੀ ਮੌਤ ਆ ਜਾਵੇ ਜਿਸ ਦਿਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਛੱਡ ਕੇ ਜਾਵਾਂਗੇ।